ਪੰਜਾਬ ਸਰਕਾਰ ਵੱਲੋਂ ਮਿਸ਼ਨ ਚੜ੍ਹਦੀ ਕਲਾ ਤੈਤ ਹੜ੍ਹ ਨਾਲ ਪ੍ਰਭਾਵਿਤ ਹੋਏ ਕਿਸਾਨਾਂ ਦੀ ਪਰਪਾਈ ਕਰਨ ਦੀ ਮੁਹਿੰਮ ਅਧੀਨ ਕਨੌਰ ਦੇ 10 ਪਿੰਡਾਂ ਵਿੱਚ 9 ਕਰੋੜ 37 ਲੱਖ ਦੀ ਰਕਮ ਕਨੌਰ ਦੇ ਵਿਧਾਇਕ ਗੁਰਲਾਲ ਸਿੰਘ ਕਨੌਰ ਨੇ ਦਿੱਤੀ ਕਰੀਏ ਸ਼ੁਰੂ ਮੇਰੇ ਸਾਹਿਬ ਅੱਜ ਕਿੰਨੇ ਪਿੰਡਾਂ ਚ ਗਏ ਉਹ ਹੜਪੀੜਤਾਂ ਨੂੰ ਚੈੱਕ ਕਰ ਰਹੇ ਹਾਂ ਕਿੰਨੇ ਪਿੰਡਾਂ ਚ ਲਗਭਗ ਬੰਦ ਗਿਆ ਕਿੰਨੇ ਰਾਸ਼ਟਰ ਹੋ ਗਏ ਬਹੁਤ ਬਹੁਤ ਧੰਨਵਾਦ ਜੀ ਵਾਇਗੁਰ ਦੀਕਾ ਖਾਲਸਾ ਵਾਇਗੁਰ ਦੀਕੀ ਪਤੇ ਹਲਕਾ ਕਨੌਰ ਦੇ ਸਾਰੇ ਜਿਹੜੇ ਹੜਪੀੜਤ ਪਿੰਡ ਸੀਗੇ ਤਕਰੀਬਨ 30 32 ਪਿੰਡ ਸੀਗੇ ਜਿਨ੍ਹਾਂ ਦੇ ਵਿੱਚੋਂ ਅੱਜ ਤਕਰੀਬਨ 9 10 ਪਿੰਡਾਂ ਦੇ ਵਿੱਚ 9 ਕੁ ਪਿੰਡਾਂ ਦੇ ਵਿੱਚ ਆਪਾਂ ਹੜਪੀੜਤਾਂ ਨੂੰ ਜਿਹੜੀ ਰਾਸ਼ੀ ਮਦਦ ਜਿਹੜੀ ਆਪਾਂ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ ਉਹ ਰਸਮੀ ਤੌਰ ਦੇ ਉੱਤੇ ਗਏ ਸੀ ਕਿਉਂਕਿ ਪੈਸੇ ਇਹਨਾਂ ਦੇ ਖਾਤਿਆਂ ਦੇ ਵਿੱਚ ਆਉਣਗੇ ਕਈ ਪਿੰਡਾਂ ਦੇ ਵਿੱਚ ਤਕਰੀਬਨ 2 ਕਰੋੜ 1 ਕਰੋੜ ਅੱਜ ਅਸੀਂ ਸੰਝਰਪੁਰਾ ਇੱਥੇ 87 ਲੱਖ 40 ਹਜ਼ਾਰ ਰੁਪਿਆ ਇਹਨਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਆਉਣਾ ਕਾਮੀ ਖੁਰਦ ਦੇ ਵਿੱਚ 2 ਕਰੋੜ 2 ਲੱਖ ਸੀ ਬਾਕੀ ਸਾਰੀ ਜਿਹੜੀ ਹੈ ਰਾਸ਼ੀ ਹੈ ਤਕਰੀਬਨ 9 ਕਰੋੜ ਦੇ ਨੇੜੇ ਤੇੜੇ ਬਣਦੀ ਹੈ ਤਸਵੀਰੇ ਆਪਾਂ ਪਹਿਲਾਂ ਦੋ ਖੇਡ ਗਰਾਉਂਡਾਂ ਦਾ ਅਧ்கਟਨ ਕੀਤਾ ਸੀ ਮੰਡੋਲੀ ਤੇ ਉਲਾਣੇ ਦੇ ਵਿੱਚ ਸੋ ਜਿਹੜਾ ਕਿਸਾਨਾਂ ਨੂੰ ਜਿਹੜਾ 1 ਏਕੜ ਪਿੱਛੇ 40 ਕਿਲੋ ਬੀਜ ਜਿਹੜਾ ਕਿਉਂਕਿ ਜੇ ਆਪਾਂ ਸੁਪਰ ਸੀਡਰ ਦੇ ਨਾਲ ਬੀਜਦੇ ਆਂ ਤਾਂ ਤਕਰੀਬਨ 40 ਕਿਲੋ ਬੀਜ ਲੱਗਦਾ ਸੋ ਜਿਹੜਾ ਉਹ ਬੀਜ ਜਿਹੜਾ ਇਹਨਾਂ ਨੂੰ ਟਾਈਮ ਨਾਲ ਕਿਉਂਕਿ ਆਪਦੀ ਪਟਵਾਰੀ ਤੋਂ ਰਿਪੋਰਟ ਕਰਾ ਕੇ ਆਪਦਾ ਬੀਜ ਜਿਹੜਾ ਲੈ ਲੈਣ ਪਰ ਅੱਧੀ ਏਕੜ ਕਿੰਨਾ ਮੁਆਵਜ਼ਾ ਦੇ ਰਹੀ ਹੈ ਸਰਕਾਰ ਸੋ ਤਕਰੀਬਨ 20000 ਰੁਪਿਆ ਜੀ ਜਿਹੜਾ ਪ੍ਰਤੀ ਏਕੜ ਮੁਆਵਜ਼ਾ ਵੱਧ ਤੋਂ ਵੱਧ 20000 ਕਿਤੇ ਘਟਾ ਹੈ ਕਿਉਂਕਿ ਘਟਮਤ ਜਿਹੜਾ ਸਾਰਿਆਂ ਦਾ ਹੈਗਾ ਕਿਤੇ ਨੁਕਸਾਨ ਘਟਾ ਹੈ ਕਿਤੇ ਵਾਧਾ ਹੈ ਪਰ ਜਿਨ੍ਹਾਂ ਦਾ ਜਿਆਦਾ ਨੁਕਸਾਨ ਆ ਉਹਨਾਂ ਦਾ 20000 ਰੁਪਇਆ ਪਰ ਏਕੜ ਦੇ ਹਿਸਾਬ ਨਾਲ ਸਰਕਾਰ ਨੇ ਮਾਵਜਾ ਜਿਹੜਾ ਪਹਿਲਾਂ 7-8000 ਰੁਪਇਆ 9000 ਹੁੰਦਾ ਹੁੰਦਾ ਸੀ ਇਸ ਵਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਵਧਾ ਕੇ 20000 ਰੁਪਇਆ ਜਿਹੜਾ ਪਰ ਏਕੜ ਦਾ ਇਹ ਗੱਲ ਘੱਗੜ ਦੀ ਹੁੰਦੀ ਹੈ ਜੀ ਹਰ ਜਗ੍ਹਾ ਤੇ ਇਹ ਗੱਲ ਕਲੀਅਰ ਕਰੋ ਕਿੰਡ ਵਾਲੇ ਜਿਹੜੇ ਨੇ ਐਪਲੀਕੇਸ਼ਨ ਦਿੱਤੀ ਕਿ ਕਿਹਨੂੰ ਦੇਣ ਕਿ ਕੀ ਤੱਕ ਅਪਰੋਚ ਕਰਨ ਉਹ ਕੀ ਲਿਖਣਾ ਐਪਲੀਕੇਸ਼ਨ ਦੇ ਵਿੱਚ ਜਿਸ ਤੱਕ ਖੇਤ ਉਸ ਦੀ ਰੇਤ ਦੇ ਤਹਿ ਤੰ ਤੁਸੀਂ ਇਸ ਐਪਲੀਕੇਸ਼ਨ ਨੂੰ ਬਣਾ ਕੇ ਮਾਈਨਿੰਗ ਡਿਪਾਰਟਮੈਂਟ ਨੂੰ ਵੀ ਦੇ ਸਕਦੇ ਹੋ ਐਸ ਡੀ ਐਮ ਸਾਹਿਬ ਨੂੰ ਵੀ ਦੇ ਸਕਦੇ ਹੋ ਜੇ ਸਾਡੇ ਦਫ਼ਤਰ ਪਹੁੰਚਦੀ ਕਰਦੇ ਹਾਂਗੇ ਅਸੀਂ ਉਸ ਦਫ਼ਤਰ ਤੋਂ ਅੱਗੇ ਵੀ ਪਹੁੰਚਦੀ ਕਰਦੇ ਆ। ਸੋ ਮੈਂ ਬੇਨਤੀ ਕਰਦਾ ਵੀ ਆਪਾਂ ਘੱਗਰ ਦੀ ਜਿਹੜੀ ਸਫਾਈ ਦੀ ਮਹਿੰਮਾ ਉਹਨੂੰ ਜੋਰਾ ਸ਼ੋਰਾਂ ਦੇ ਨਾਲ ਚਲਾਈਏ ਕਿਉਂਕਿ ਘੱਗਰ ਦੀ ਸਫਾਈ ਸਾਡਾ ਜਿਹੜਾ ਸਥਾਈ ਹੱਲ ਹੈ ਬਾਕੀ ਤਾ ਫਿਰ ਲੜਾਈ ਆ ਆਪਣੀ ਇਹ ਹਨ ਆਪਾਂ ਕਿਵੇਂ ਲੜਨੀ ਹੈ ਆਪਣੇ ਹਲਕੇ ਵਾਲੇ ਲੋਕਤਾਇਕ ਕਰਨਗੇ ਕਿਉਂਕਿ ਸਿਰ ਫਲੱਡਾਂ ਦੇ ਦਿਨਾਂ ਦੇ ਵਿੱਚ ਬੜੀਆਂ ਸਿਆਸਤ ਵੀ ਸਰਗਰਮ ਹੋਦੀ ਆ ਘੱਗਰ ਦੇ ਉੱਤੇ ਇੱਥੇ ਮੈਨੂੰ ਲੱਗਦਾ ਕਈ ਸਰਕਾਰਾਂ ਇਹਦੇ ਵਾਲ ਕੱਢਦੀਆਂ ਰਹੀਆਂ ਪਰ ਨਿਕਲੇ ਨਹੀਂ ਕਿਸੇ ਨੂੰ ਸੋ ਮੈਨੂੰ ਲੱਗਦਾ ਵੀ ਆਪਾਂ ਰਾਜਨੀਤੀ ਕਰਨੀ ਚਾਹੀਦੀ ਆ ਪਰ ਆਪਾਂ ਨੂੰ ਕੰਮ ਵੀ ਨਾਲ ਕਰਨਾ ਚਾਹੀਦਾ ਪਰ ਮੈਂ ਅੱਜ ਕਹਿ ਰਿਹਾ ਵੀ ਆਓ ਮੈਂ ਤੁਹਾਨੂੰ ਮਨਜ਼ੂਰੀ ਲੈ ਕੇ ਦਵਾਂਗਾ ਪ੍ਰਸ਼ਾਸਨ ਤੋਂ ਲਈਏ ਜਿਵੇਂ ਮਰਜ਼ੀ ਲਈਏ ਉਹ ਲਾ ਪੱਕਾ ਗੜਦਾ ਜਿਹੜਾ ਸਾਈ ਹਾਲੋਂ ਜਰੂਰ ਕਰ ਲਈਏ ਬਹੁਤ ਬਹੁਤ ਆਪਾਂ ਠੀਕ ਹਨ ਜੀ